ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 2 ਪਸ਼ੂ ਵੀ ਵਿਖਾਉਣੇ ਆ ਤੇ ਆਪਾਂ ਪਹੁੰਚੇ ਆ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਚਾਹੀਦੀ। ਤੁਸੀਂ ਤਾਂ ਨੇ 6-7 ਪਸ਼ੂ ਲਏ ਆ।
ਹਾਂਜੀ ਹਾਂਜੀ। ਭਾਈ ਪਸ਼ੂ ਸੇਲ ਹੋ ਗਏ ਜੀ ਸਾਰੇ।
ਅੱਛਾ
ਤੇ ਮੈਂ ਤੇ ਆਖਿਆ ਤੁਹਾਨੂੰ ਕੈਂਸਲ ਕਰ ਲਈਏ ਵੀਡੀਓ, ਹੁਣ ਕੱਲ ਨੂੰ ਪਾ ਲੈਨੇ ਆ। ਤੇ ਤੁਸੀਂ ਆਖਿਆ ਵੀ ਹੁਣ ਆਏ ਆ ਤੇ ਚਲੋ ਮੈਂ ਕਿਹਾ ਚੱਲ ਦੋ ਹੈਗੇ ਹੁਣ ਵੀਰ ਭਰਾਵਾਂ ਦੋ ਹੀ ਵਿਖਾ ਦਿੰਦੇ ਆ।
ਅੱਛਾ। ਨਹੀਂ, ਮੈਂ ਕਿਹਾ ਤੁਸੀਂ ਕਹਿੰਦੇ ਨਾ 6-7 ਲਏ ਆ, ਤੁਹਾਨੂੰ ਪਤਾ ਨਹੀਂ ਵੇਖ ਗਏ ਸਾਰੇ ਨਹੀਂ ਤੇ।
ਹਾਂਜੀ ਹਾਂਜੀ, ਕੋਈ ਵੀਰ ਜੀ ਚਲ ਗਏ ਜੇ ਲੱਦ ਕੇ, ਤੇ ਦੋ ਝੋਟੀਆਂ ਵੀਰ ਨੇ ਬਾਹਰ ਕਢਾ ਲਈਆਂ ਐਰਕੇ ਸੱਜਰਾਂ ਸਗੋਂ ਝੋਟੀਆਂ ਪਾਉਣੀਆਂ, ਸੱਜਰ ਬਾਹਰ ਮਾਲ ਬੜਾ ਘੱਟ ਲੱਭਣ ਦਿਆ।
ਅੱਛਾ। ਹਾਂਜੀ ਹਾਂਜੀ।
ਤੇ ਫਿਰ ਵੀ ਮੈਂ ਲੱਭ ਲੁੱਭ ਕੇ ਲਿਆਂਦਾ ਸੀ ਵੀਰ ਭਰਾਵਾਂ ਵਾਸਤੇ।
ਅੱਛਾ ਜੀ।
ਤੇ ਹੁਣ ਵੀ ਦੋ ਮਈਆਂ ਅਜੇ ਬਾਹਰ ਬੱਝੀਆਂ, ਉਹ ਵੀ ਚੱਲ ਜਾਣੀਆਂ ਵਾ।
ਠੀਕ ਹੈ, ਠੀਕ ਹੈ ਜੀ। ਵੀਰ ਜੀ ਆਪਣਾ ਨਾਮ ਤੇ ਫਿਰ ਐਡਰੈਸ ਦੱਸ ਦਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 98145618।
ਠੀਕ ਹੈ ਜੀ।
ਤੇ ਤੀਜਾ ਮਹੀਨਾ ਜੇ, 6 ਤਰੀਕ ਜੀ ਅੱਜ।
ਠੀਕ ਹੈ ਜੀ। ਤੇ ਆਹ ਵੈੜ ਤੋਂ ਕਰ ਲਈਏ ਕਿ ਜਾਂ
ਹਾਂਜੀ ਹਾਂਜੀ, ਵੈੜ ਤੋਂ ਕਰ ਲਈਏ ਵੀਰ ਜੀ।
ਦੱਸਿਓ ਇਹਦੇ ਬਾਰੇ ਕਿੰਨਾ ਕੁ ਟਾਈਮ ਅਜੇ ਖੜਦੀ ਵੀਰ ਜੀ ਇਹ?
ਹਾਂ, ਇਹਨੇ ਵੀਰ ਜੀ ਅਜੇ ਹਫ਼ਤਾ ਲੈ ਜਾਣਾ ਜੀ। ਤੇ ਵੈੜ ਨੇ ਪਹਿਲੇ ਸੂਏ ਦੁੱਧ 10 ਕਿਲੋ ਦਿੱਤਾ ਜੇ, ਐਰਕੀ ਵੀ ਮੰਨ ਲਓ ਕੋਈ 12 ਦੇ ਜੇ 11 ਦੇ ਜੇ ਦੁੱਧ ਇੱਥੇ ਕੁ ਦੇ ਜਾਣਾ ਵੈੜ ਨੇ।
ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਇਹ ਨਗੀਨਾ ਹੀ ਲਿਆਂਦਾ ਜੀ ਲੱਭ ਕੇ ਸਾਹਮਣੇ।
ਅੱਛਾ, ਤੇ ਖੋਲਿਓ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਵੱਡੀ ਫਾਰਮ ਵਾਲੀ ਵੈੜ ਜੇ।
ਲਓ ਬਾਈ ਜੀ, ਕਰੋ ਚੈੱਕ ਤੁਸੀਂ।
ਚਲੋ ਵੀਰ ਜੀ, ਕਿਸੇ ਨੇ ਥੋੜੇ ਵੀ ਲਾਉਣ ਵਾਲਾ ਵੀਰ ਭਰਾ ਹੁੰਦਾ ਕੋਈ, ਹਰ ਨਹੀਂ ਮੰਨ ਲਓ ਵੀ ਸਾਰੇ ਵੱਡੀ ਲਾਈਨ ਵਾਲੇ ਨਹੀਂ ਹੁੰਦੇ, ਵੀਰ ਭਰਾ ਛੋਟੀ ਲਾਈਨ ਵਾਲਾ ਵੀ ਆ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਚਲੋ। ਹਾਂਜੀ ਹਾਂਜੀ। ਲਓ ਬਾਈ ਜੀ, ਚੈੱਕ ਕਰ ਸਕਦੇ।
ਮੰਨ ਲਓ ਵੀ ਵਧੀਆ ਦੁੱਧ 10 11 ਕਿਲੋ ਨੇ ਵਧੀਆ ਦੇਈ ਜਾਣਾ, ਤੇ ਬਹੁਤੇ ਪੈਸੇ ਖਰਚਣ ਦੀ ਲੋੜ ਨਹੀਂ।
ਠੀਕ ਹੈ, ਠੀਕ ਹੈ ਜੀ। ਤੇ ਕਰੋ ਚੈੱਕ ਬਾਈ ਜੀ, ਬਾਕੀ ਨਾਰਮਲ ਜਿਹਾ ਕੱਦ ਆ ਗਿਆ ਜੇ ਤੇ ਅਡਰ ਕੁਆਲਿਟੀ ਬਹੁਤ ਹੀ ਸ਼ਾਨਦਾਰ ਆ ਤੇ ਢਿੱਲਾਂ ਢੁੱਲਾਂ ਜੇ ਕਾਫੀ ਆ ਹਵਾਨੇ ਤੇ।
ਹਾਂਜੀ
ਤੇ ਦਿਨ ਲੱਗੂਗੀ ਵੀਰਾਂ ਦਾ ਵੀ 5-7 ਹੋਰ।
ਹਾਂਜੀ ਹਾਂਜੀ, ਇਹਨੇ ਲੈ ਜਾਣੇ ਵੀਰ ਜੀ, ਚੰਗੀ ਹੈ ਜਿੰਨੀ ਹੈਗੀ।
ਕਰੋ ਬਾਈ ਜੀ ਫੇਸ ਕੁਆਲਿਟੀ ਚੈੱਕ। ਠੀਕ ਹੈ, ਠੀਕ ਹੈ ਜੀ।
ਉਹ ਵੀ ਦੱਸ ਦਿਓ ਕੰਨ ਦੇ ਬਾਰੇ ਮਾੜਾ ਜਿਹਾ।
ਤੇ ਕੋਈ ਨਹੀਂ, ਉਹ ਅੰਦਰ ਵਿਖਾ ਦਿੰਦੇ
ਤੇ ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਜੇ ਢਿੱਲਾਂ ਢੁੱਲਾਂ ਕਾਫੀ ਆ ਹਵਾਨੇ ਤੇ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਪਹਿਲਣ ਦੇ, ਤੇ ਥਣ ਵੀ ਬੜਾ ਐ ਗਿੱਠ ਗਿੱਠ ਕੇ ਲੱਗਾ ਵਾ।
ਵੀਰ ਜੀ। ਹੈਗੀ ਜਿੱਡੀ ਮਰਜ਼ੀ ਹੈ ਨਾ, ਪਰ ਮੈਨੂੰ ਇੰਨਾ ਪਤਾ ਦੁੱਧ ਦੇ ਰਿਕਾਰਡ ਤੋੜ ਦੇਣੇ ਨੇ ਫੜ ਕੇ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਦੁੱਧ 12 13 ਕਿਲੋ ਦੇਈ ਜਾਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਵੀਰ ਜੀ ਇੱਕ ਨਾ ਇਹਦਾ ਕੰਨ ਮੰਨ ਲਓ ਵੀ ਵਾਹਵਾ ਚਿਰ ਦਾ ਹੀ ਪੁਰਾਣਾ ਕਿਤੇ, ਮੰਨ ਲਓ ਕੁੱਤਿਆਂ ਨੇ ਕਿਤੇ ਪਾੜ ਪੂੜ ਦਿੱਤਾ ਸੀ, ਕੰਨ ਇੱਕ ਹੈ ਨਹੀਂ ਜੀ ਛੋਟਾ ਜੀ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ। ਲਓ ਬਈ, ਲਾਗੇ ਤੋਂ ਚੈੱਕ ਕਰ ਸਕਦੇ ਜੀ।
ਹਾਂਜੀ, ਤੇ ਬਾਕੀ ਥਣ ਥੁਣ ਬਹੁਤ ਸੋਹਣਾ, ਥਣ ਥੁਣ ਵਿਖਾ ਦਿਓ ਤੁਸੀਂ, ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਆਹ ਕਰੋ ਚੈੱਕ, ਜਾਂ ਤੇ ਜਮਾਂਦਰੂ ਆ ਕਿ ਜਾਂ ਕਿੱਦਾਂ ਆ ਜਮਾਂਦਰੂ ਕਿ ਕਿੱਦਾਂ ਕੰਨ?
ਕਿਹੜਾ ਕੰਨ ਦਾ ਜੀ? ਕੰਨ ਵਾਹਵਾ ਪੁਰਾਣਾ ਹੀ ਮੰਨ ਲਓ ਵੀ ਹੋਇਆ ਵਾ, ਹੁਣ ਤਾਂ ਨਹੀਂ ਕੋਈ ਗੱਲਬਾਤ, ਕਿਤੇ ਨਿੱਕੀ ਹੁੰਦੀ ਦਾ ਜੀ, ਕੁੱਤਿਆਂ ਕੱਤਿਆਂ ਨੇ ਕਿਤੇ ਖਾਧਾ ਜੀ।
ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਲਓ ਬਾਈ ਜੀ, ਇਹ ਤੋਹਫਾ ਜੀ ਤੁਹਾਡੇ ਵਾਸਤੇ ਵੀਰ ਨੇ ਲਿਆਂਦਾ।
ਥਣ ਥੁਣ ਬਹੁਤ ਸੋਹਣਾ ਲੱਗਾ ਵਾ ਫਿਰ ਵੈੜ ਨੂੰ।
ਤੇ ਥਣ ਥੁਣ ਬੜਾ ਚੰਗਾ ਲੱਗਾ ਵਾ।
ਹਾਂਜੀ,
ਤੇ ਕੀ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀ ਜੀ ਜਾਇਜ਼ ਹੀ ਜੇ, ਤੇ ਜਿੰਨੀ ਕੁ ਹੈਗੀ ਆ ਮੰਨ ਲਓ ਵੀ ਸਾਫ ਸੁਥਰੀ ਆ।
ਅੱਛਾ ਜੀ। ਹਾਂਜੀ।
ਤੇ ਮੁੱਲ ਕਰਾਉਣ ਨੂੰ 30 ਕਰਾ ਲਓ, ਤੇ 23,000 ਦੀ ਦੇ ਦਾਂਗੇ ਵੀਰ ਜੀ, 200 ਰੁਪਈਆ ਛੋਟ।
23,000 ਚੋਂ?
ਹਾਂ, 23,000 ਚ 200 ਰੁਪਈਆ ਛੋਟ।
ਲਓ ਬਾਈ ਜੀ, ਬਿਲਕੁਲ ਨਿਗਾਹ ਜਿਹਾ ਵੈੜ ਦੇ ਹਿਸਾਬ ਨਾਲ ਜਿੱਡੀ ਕੁ ਵੈੜ।
ਬਿਲਕੁਲ ਨਿਗਾਹ ਜਿਹਾ ਵੀਰ ਜੀ, ਤੋਕੜਾ ਤੋਕੜਾ ਵੈੜਾਂ ਵਾਲਾ ਮੁੱਲ ਕਰਤਾ ਜੀ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ 12 13 ਕਿਲੋ ਇਹਨੇ ਹੱਸ ਕੇ ਭਰੀ ਜਾਣਾ।
ਠੀਕ ਹੈ ਜੀ। ਤੇ ਆ ਜਾਓ ਹੁਣ ਆਹ
ਆ ਵੀ ਵੀਰ ਜੀ ਇੱਕ ਨਗੀਨਾ ਲਿਆਂਦਾ ਜੀ ਕੱਢ ਕੇ।
ਅੱਛਾ ਜੀ।
ਤੇ ਸਿੰਗ ਕੁਆਲਿਟੀ ਵੇਖੋ ਤੁਸੀਂ ਝੋਟੀ ਦੀ, ਤੇ ਦੂਜਾ ਸੂਏ ਨੂੰ ਇਹ 5 ਮਹੀਨਿਆਂ ਦੀ ਗੱਭਣ ਜੇ।
ਅੱਛਾ ਜੀ।
5-6 ਕਿਲੋ ਦੁੱਧ ਜੇ।
ਠੀਕ ਹੈ, ਠੀਕ ਹੈ ਜੀ। ਲਓ ਬਾਈ
ਫੇਸ ਕੁਆਲਿਟੀ ਬਹੁਤ ਸੋਹਣੀ ਆ, ਕੱਦ ਵਜਨ ਦੀ ਵੀ ਫੁੱਲ ਆ।
ਪਿਓਰ ਚਿਹਰਾ ਮੋਹਰਾ ਆ ਗਿਆ ਤੇ ਮੋਹਰਾ ਨਸਲ ਦੀ ਝੋਟੀ ਆ।
ਉਧਰ ਦੀ ਹੈ ਭਾਜੀ, ਦੇਸੀ ਨਹੀਂ ਆਪਣੇ।
ਠੀਕ ਹੈ ਜੀ। ਤੇ 5 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ ਤੇ 5
ਉਧਰੋਂ ਹਰਿਆਣੇ ਦੀ ਝੋਟੀ।
ਡੱਕ ਕੇ ਨਿਰਮਲ।
ਲੀਟਰ ਜਿਹੜਾ ਦੁੱਧ ਤਿਆਰ ਆ।
ਇਹ ਵੀਰ ਜੀ ਹੁਣ ਚੋ ਕੇ ਲਿਆਂਦੀ ਜੀ ਆਪਾਂ ਸਾਰੀ। ਇਹ ਵੀ ਦੋਵੇਂ ਡੰਗਰ ਹੁਣੇ ਆਏ ਆ।
ਅੱਛਾ, ਠੀਕ ਹੈ। ਅੱਛਾ ਜੀ।
ਤੇ ਗਾਈ ਮੈਂ ਤਿੱਪ ਕੇ ਲਿਆਂਦੀ ਆ ਤੇ ਝੋਟੀ ਮੈਂ ਚੋ ਕੇ ਲਿਆਂਦੀ ਸਾਰੀ ਸਾਰੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰ ਸਕਦੇ ਜੀ ਤੁਸੀਂ ਚੈੱਕ।
ਪੂਰੇ ਵੱਡੇ ਕੱਦ ਵਜਨ ਵਾਲੀ ਹੈ ਵੀਰ ਜੀ ਝੋਟੀ ਵੀ ਇਹ।
ਤੇ ਕੱਦ ਕਾਠ ਦੀ ਚੰਗੀ ਆ ਤੇ ਇਸ ਟਾਈਮ ਜਿਹੜੀ 5 ਮਹੀਨਿਆਂ ਦੀ ਚੈੱਕ ਪਾਸ ਆ।
ਸਿੰਘ ਸੁੰਗ ਵੀ ਵੇਖੋ ਵੀਰ ਜੀ ਕਿੰਨਾ ਸੋਹਣਾ ਹੈ। ਚੱਲ ਪੁੱਤ।
ਠੀਕ ਹੈ, ਠੀਕ ਹੈ ਜੀ। ਤੇ ਇੱਧਰ ਝਾਤੀ ਮਰਾ ਦਿਓ ਮਾੜੀ ਜੀ, ਵੀਰ ਦੇ ਕੋਲ ਪਸ਼ੂ ਜਿਹੜੇ ਸੇਲ ਹੋ ਗਏ ਸੀ।
ਹਾਂਜੀ ਨਾ, ਹਾਂਜੀ ਹਾਂਜੀ, ਇਹ ਸੇਲ ਹੋ ਗਏ ਵੀਰ ਜੀ, ਚੱਲ ਜਾਣੇ ਆ।
ਅੱਛਾ ਅੱਛਾ, ਠੀਕ ਆ। ਧਿਆਨ ਨਾਲ, ਧਿਆਨ ਨਾਲ।
ਵਿਖਾਉਣੇ ਨਹੀਂ ਨਾ ਵੀਰ ਹੋਣੀ ਕਹਿੰਦੇ ਵੀਡੀਓ 'ਚ ਵਿਖਾਈ ਨਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਫੜ ਫੜ, ਡਰਦੀ ਹੈ ਥੋੜਾ ਜਿਹਾ।
ਲਓ ਬਾਈ ਜੀ, ਕਰ ਸਕਦੇ ਜੀ ਚੈੱਕ। ਇਹ ਵੀ ਨਗੀਨਾ ਪੀਸ ਹੀ ਆ, ਪਿਓਰ ਜੈਡ ਬਲੈਕ ਆ ਗਈ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਪੂਛ ਤੱਕ ਹੀ ਵਾਲ ਮੇਰੇ ਹਿਸਾਬ ਨਾਲ ਇਹਦੇ ਕਾਲੇ ਆ। ਕਰੋ ਬਾਈ ਜੀ ਚੈੱਕ। ਤੇ ਇਹਦਾ ਕੀ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਕਰਾਉਣ ਨੂੰ ਇਹ ਵੀ ਵੇਖ ਲਓ 80 85 ਵੀ ਕਰਾਉਂਦੀ ਆ, ਤੇ ਪਰ ਆਪਾਂ ਜਾਇਜ਼ ਆ ਤੇ ਛੋੜ ਵਾਲਾ ਹੀ ਕੰਮ ਕਰਨਾ ਜੇ ਫਿਕਸ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਤੇ ਦੇ ਦਈਏ 70 ਦੀ ਝੋਟੀ ਫਿਕਸ ਹੀ ਜੇ।
ਕਰ ਦਈਏ ਜਾਇਜ਼ ਜਿਹਾ
70 ਚ 2 ਛੱਡ ਦਈਏ ਵੀਰ ਜੀ,
68।
68,000 ਦੀ ਦੇ ਦਈਏ, 68 ਚੋਂ 200 ਰੁਪਏ ਛੋਟ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ 68।
ਪੂਰੇ 65,000 ਦੀ ਦੇ ਦੇਣੀ, 65 ਚੋਂ 200 ਰੁਪਏ ਛੋਟ। ਹੁਣ ਨਾ ਕੋਈ ਵੀਰ ਭਰਾ ਘਟਾਉਣ ਵਾਲਾ ਕੰਮ ਕਰੇ।
ਲਓ ਬਾਈ ਜੀ, ਬਿਲਕੁਲ ਛੋਟਾ ਜਿਹਾ ਭਾਅ ਕਰਤਾ, 65,000 ਚੋਂ 200 ਰੁਪਿਆ ਛੋੜ ਤੇ 5 ਮਹੀਨਿਆਂ ਦੀ ਚੈੱਕ।
ਹਾਂਜੀ, 65,000 ਚੋਂ 200 ਰੁਪਏ। ਏਡੀ ਤਗੜੀ ਵੀਰ ਜੀ ਕੱਦ ਕਾਠ ਵਾਲੀ ਝੋਟੀ ਕਿਸੇ ਨੇ ਦੇਣੀ ਨਹੀਂ ਜੇ। 5-6 ਕਿਲੋ ਦੁੱਧ ਵੀ ਆ, 5 ਮਹੀਨਿਆਂ ਦੀ ਚੈੱਕ ਪਾਸ ਆ।
ਨਹੀਂ, ਬਿਲਕੁਲ ਸਹੀ ਗੱਲ ਹੈ। ਠੀਕ ਹੈ। ਲਓ ਬਾਈ ਜੀ, 5 ਮਹੀਨਿਆਂ ਦੀ ਚੈੱਕ ਪਾਸ ਤੇ 5-6 ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਇਹਦੇ ਕੋਲ ਰੈਡੀ ਆ।
ਤੇ ਉਧਰ ਦੀ।
ਕਰੋ ਚੈੱਕ। ਬਾਕੀ ਵੀਰ ਨੇ ਚਵਾਈ ਕਰਕੇ ਲਿਆਂਦੀ ਆ।
ਹਾਂਜੀ।
ਤੇ ਸਾਰੇ ਵੀਰਾਂ ਅਗਾੜੀ ਹੱਥ ਜੋੜ ਕੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਸਬਸਕ੍ਰਾਈਬਰ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।